ਤਰਨਾਲਾ ਆ ਜੀ ਵੇਖੋ ਜੀ ਮੈਂ ਭਾਰਤੀ ਕਿਸਾਨ ਜੂਨੇ ਰਾਜੇਵਾਲ ਦਾ ਜ਼ਿਲ੍ਹਾ ਪ੍ਰਧਾਨ ਪ੍ਰਗਟ ਸਿੰਘ ਮਹਿਦੀਪੁਰ ਕੱਲ ਪਿੰਡ ਕੰਗ ਦੇ ਵਿੱਚ ਸੋਸਾਇਟੀ ਦੀ ਜਿਹੜੀ ਕਮੇਟੀ ਦੀ ਚੋਣ ਸੀ ਕਮੇਟੀ ਦੀ ਚੋਣ ਸੀ ਤੇ ਔਰ ਕਮੇਟੀ ਦੀ ਚੋਣ ਦੇ ਮੁਤਾਬਕ ਸਾਰਾ ਨਗਰ ਜਿਹੜਾ ਸੀ ਉਹ ਇੱਕ ਬੰਨੇ ਹੀ ਜਿਹੜੇ ਉਹਦੇ ਪੂਰੇ ਪ੍ਰੋਪਰ ਆਪਣਾ ਮੈਂਬਰ ਸੀ ਉਹ ਸਾਰੇ ਆਪੋ ਆਪਣੇ ਜਿਹੜੇ ਹੀ ਉਹ ਇਸ ਇਲੈਕਸ਼ਨ ਦੇ ਹੱਕ ਵੀ ਸਨ ਤੇ ਮੇਰੇ ਨਾਲ ਵੀ رابطہ ਕੀਤਾ ਗਿਆ ਔਰ ਜਦੋਂ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਸਨ ਆ ਇਸ ਪਿੰਡ ਦੇ ਉਹਨਾਂ ਵੱਲੋਂ ਜਿਹੜਾ ਉਹ ਇੱਥੇ ਦਬਾਅ ਪਾਇਆ ਗਿਆ ਅਧਿਕਾਰੀਆਂ ਤੇ ਜਿਹੜੇ ਇਲੈਕਸ਼ਨ ਕਰਾਉਣ ਵਾਸਤੇ ਆਏ ਸਨ ਮੈਨੂੰ ਵੀ ਪਤਾ ਲੱਗਾ ਮੈਂ ਏਆਰ ਸਾਹਿਬ ਨਾਲ ਡੀਆਰ ਸਾਹਿਬ ਨਾਲ ਦੋਨਾਂ ਨਾਲ ਗੱਲ ਕੀਤੀ ਉਹਨਾਂ ਨੇ ਇਹ ਕਿਹਾ ਕਿ ਸਾਨੂੰ ਪਤਾ ਲੱਗਾ ਉੱਥੇ ਧਾਂਦਲੀ ਕਰ ਰਹੇ ਆ ਬੰਦੇ ਔਰ ਜਿਹੜਾ ਉਹ ਦਬਾਅ ਬਣਾ ਰਹੇ ਨੇ ਕਿ ਇਲੈਕਸ਼ਨ ਜਿਹੜਾ ਉਹਨੂੰ ਉਹਨਾਂ ਦੇ ਉਹਨਾਂ ਦੇ ਮੁਤਾਬਕ ਜਿਹੜਾ ਹੈ ਉਹ ਕਮੇਟੀ ਬਣਾਈ ਜਾਵੇ ਪਰ ਜਿਹੜੇ ਉੱਚ ਅਧਿਕਾਰੀ ਸਨ ਉਹਨਾਂ ਨੇ ਇਸ ਚੀਜ਼ ਦਾ ਨੋਟਿਸ ਲਿਆ ਉਹ ਇਲੈਕਸ਼ਨ ਜਿਹੜਾ ਸੀ ਕਮੇਟੀ ਦਾ ਇਲੈਕਸ਼ਨ ਸੀ ਉਹਨੂੰ ਰੱਦ ਕਰਨਾ ਚਾਹੁੰਦੇ ਸਨ ਪਰ ਜਿਹੜੇ ਇਥੋਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਸਨ ਉਹਨਾਂ ਨੇ ਉਹ ਜਿਹੜੀ ਕਾਰਵਾਈ ਉਹਨੂੰ ਆਪਣੇ ਕਬਜ਼ੇ 'ਚ ਲਿਆ ਉਹਨੂੰ ਪਾੜਿਆ ਔਰ ਦੁਬਾਰਾ ਉਹਨਾਂ ਨੇ ਮਤਾ ਪਾਉਣਾ ਸੀ ਵੀ ਅੱਜ ਦਾ ਇਲੈਕਸ਼ਨ ਜਿਹੜਾ ਪੋਸਟਪੋਨ ਕਰਕੇ ਉਹਨੂੰ ਅੱਗੇ ਕੀਤਾ ਜਾ ਰਿਹਾ ਪਰ ਇਹਨਾਂ ਨੂੰ ਉਹ ਨਾਗਵਾਰਾ ਗੁਜਰੀ ਕਿਉਂਕਿ ਮਹਿਕਮੇ ਨੇ ਜਿਹੜਾ ਸੋਸਾਇਟੀ ਮਹਿਕਮਾ ਹੈ ਏਆਰ ਸਾਹਿਬ ਦੇ ਔਰ ਡੀਆਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਜਿਹੜਾ ਹੀ ਹੋ ਇਹਨਾਂ ਦੇ ਮੁਤਾਬਕ ਕਮੇਟੀ ਨਹੀਂ ਬਣੀ ਔਰ ਇਹਨਾਂ ਨੇ ਉਹ ਕਾਰਵਾਈਆਂ ਪਾੜੀਆਂ ਖੋਈਆਂ ਔਰ ਜਾਣ ਬੁੱਝ ਕੇ ਇੱਕ ਐਸ ਤੰਗ ਦਾ ਡਰਾਮਾ ਰਚਿਆ ਆਪਦੇ ਬੰਦੇ ਨੂੰ ਆਪੇ ਰੋਲਾ ਪਾਇਆ ਆਪਦੇ ਬੰਦੇ ਨੂੰ ਆਪੇ ਸੱਟ ਲਾਈ ਔਰ ਵਿੱਚੇ ਹੀ ਆ ਜਿਹੜਾ ਮੌਜੂਦਾ ਸੈਕਟਰੀ ਆ ਉਹਦਾ ਵੀ ਪਰਚਾ ਕਰਾਇਆ ਗਿਆ ਔਰ ਸਾਭ ਕਾ ਸੈਕਟਰੀ ਆ ਉਹਦਾ ਵੀ ਪਰਚਾ ਕਰਾਇਆ ਗਿਆ ਜਿਹੜੇ ਅਧਿਕਾਰੀਆਂ ਦਾ ਵੀ ਪਰਚੇ ਕਰਾ ਦਿੱਤੇ ਗਏ ਔਰ ਜਿਨ੍ਹਾਂ ਨੂੰ ਬੰਦਿਆਂ ਨੂੰ ਪਤਾ ਹੀ ਨਹੀਂ ਵੀ ਇਹ ਇੱਥੇ ਕੋਈ ਝਗੜਾ ਹੋਇਆ ਨਹੀਂ ਹੋਇਆ ਇਹਨਾਂ ਨੇ ਮਤਲਬ ਐਡੀ ਛੇਤੀ ਤੁਰੰਤ ਪੁਲਸ ਨੇ ਕਾਰਵਾਈ ਕੀਤੀ ਅਜੇ ਪਰਸੋਂ ਝਗੜਾ ਆ ਅਜੇ ਅਜੇ ਐਡੀ ਛੇਤੀ ਦਾ ਐਕਸ-ਰੇ ਰਿਪੋਰਟ ਛੱਬੀ ਦੀ ਆ ਹੀ ਨਹੀਂ ਸਕਦੀ ਵੇਖੋ ਕੋਈ ਵੀ ਪ੍ਰੋਸੈਸ ਆ ਉਹ ਮੈਡੀਕਲ ਤਰੀਕੇ ਨਾਲ ਉਹ ਜਦੋਂ ਬੰਦਾ ਦਾਖਲ ਹੁੰਦਾ ਹੈ ਉਹਦਾ ਪਹਿਲਾ ਜਿਹੜੀ ਆ ਐਨਐਮਆਰ ਕੱਟੀ ਜਾਂਦੀ ਆ ਮੁੜਕੀ ਨੂੰ ਅੰਡਰ ਐਕਸਰੇ ਕੀਤਾ ਜਾਂਦਾ ਅੰਡਰ ਐਕਸਰੇ ਕਰਕੇ ਉਹ ਡਾਕਟਰ ਲਿਖਦਾ ਵੀ ਇੰਜਰੀ ਕੀ ਆ ਜਾਂ ਕਿਸ ਤੰਗ ਦੀ ਆ ਫੇਰ ਛਪੀ ਦਾ ਪਰਚਾ ਹੁੰਦਾ ਠੀਕ ਆ ਅਜੇ ਇਹ ਵਿਖਾਉਣ ਡਾਕਟਰੀ ਰਿਪੋਰਟ ਇਹ ਐਸਐਚਓ ਵਿਖਾਵੇ ਜਾਂ ਕੋਈ ਵਿਖਾਵੇ ਅਧਿਕਾਰੀ ਵਿਖਾਉਣ ਜਾਂ ਉਹ ਵਿਖਾਉਣ ਅਸੀਂ ਜਿਹੜਾ ਉਹਨਾਂ ਦੇ ਵੀ ਕਾਰਵਾਈ ਕਰਾਵਾਂਗੇ ਜਿਨ੍ਹਾਂ ਨੇ ਇਹ ਗਲਤ ਤਰੀਕੇ ਨਾਲ ਪਰਚਾ ਦਰਜ ਕੀਤਾ ਔਰ ਜਿਨ੍ਹਾਂ ਨੇ ਗਲਤ ਮੈਡੀਕਲ ਰਿਪੋਰਟ ਇਹਨਾਂ ਨੂੰ ਭੇਜੀ ਆ ਉਹਨਾਂ ਦਾ ਵੀ ਅਸੀਂ ਜਿਹੜੀ ਉੱਥੇ ਕਾਰਵਾਈ ਉਹਨਾਂ ਦਾ ਵੀ ਪ੍ਰਦਰਸ਼ਨ ਉੱਥੇ ਵੀ ਕਰਾਂਗੇ ਔਰ ਇਹ ਸਾਰਾ ਕੁਝ ਮਨਜਿੰਦਰ ਸਿੰਘ ਲਾਲਪੁਰਾ ਜੋ ਮੌਜੂਦਾ ਐਮਐਲ ਆ ਉਹ ਆਪਣੇ ਵਰਕਰਾਂ ਨੂੰ ਇੱਥੇ ਕਾਬਜ ਕਰਾਉਣਾ ਚਾਹੁੰਦਾ ਔਰ ਕਾਬਜ ਕਰਾ ਕੇ ਮਨਸ਼ਾ ਦਾ ਸਿੱਧੀ ਨਜ਼ਰ ਆਉਂਦੀ ਆ ਜਦੋਂ ਕਬਜ਼ਾ ਕਰਾਉਣਗੇ ਫਿਰ ਸੋਸਾਇਟੀ ਦੇ ਵਿੱਚ ਤੰਦਲੀ ਹੋਊਗੀ ਫਿਰ ਸਟਾਡੀ ਦੇ ਵਿੱਚ ਗਮਨ ਹੋਊਗਾ ਲੁੱਟ ਕਰਨਗੇ ਇਹ ਜਿਹੜੇ ਵਿੱਚ ਕਰਜ਼ਿਆਂ ਦੇ ਜਾਂ ਕਿਸਾਨਾਂ ਦੇ ਨਾਲ ਜ਼ਰੂਰ ਵਿਵਾਰਕ ਵੀ ਕਰਨਗੇ ਮਨਚਾ ਉਹਨਾਂ ਦੀ ਇਹ ਆ ਵੀ ਪੈਸੇ ਇਹਦੇ ਵਿੱਚੋਂ ਕਬਜ਼ਾ ਕਰਕੇ ਆਪਦੇ ਜਿਹੜੇ ਮਨੋਰਥ ਉਹਨਾਂ ਨੂੰ ਆਪਣਾ ਹਾਸਲ ਕੀਤਾ ਜਾ ਸੇ ਤੁਹਾਡਾ ਮਸਲਾ ਨਹੀਂ ਹੱਲ ਹੁੰਦਾ ਤੇ ਅਗਲਾ ਪ੍ਰੋਸੈਸ ਤੁਹਾਡਾ ਕਿਸ ਤਰ੍ਹਾਂ ਦਾ ਵੇਖੋ ਜੀ ਕੱਲ ਨੂੰ ਤਾਂ ਧਰਨਾ ਇੱਥੇ ਜਾਰੀ ਰਹੂਗਾ ਠੀਕ ਆ ਔਰ ਪਰਸੋਂ ਜੇ ਕੱਲ ਸ਼ਾਮ ਤੱਕ ਸਾਡੇ ਨਾਲ ਕੋਈ ਕਿਸਮ ਦਾ ਕੋ ਪ੍ਰਸ਼ਾਸਨ ਇਹ ਕਿਹ ਸਾਡੀ ਕੋਈ ਇਹ ਪਰਚੇ ਨੂੰ ਰੱਦ ਨਹੀਂ ਕਰਦੇ ਠੀਕ ਆ ਤੇ ਪਰਸੋਂ ਅਸੀਂ ਐਸਐਸਪੀ ਦੇ ਦਫਤਰ ਚ ਵੀ ਕੋਈ ਉੱਥੇ ਪ੍ਰਦਰਸ਼ਨ ਕਰ ਸਕਦੇ ਆ ਜਾਂ ਕੋਈ ਅਸੀਂ ਆਪਦੀ ਰਣਨੀਤੀ ਜਿਹੜੀ ਉਹ ਕੱਲ ਸ਼ਾਮ ਨੂੰ ਡਿਕਲੇਅਰ ਕਰਾਂਗੇ ਜੀ ਇਸ ਸਟੇਜ ਤੋਂ ਕੱਲ ਸ਼ਾਮ ਨੂੰ ਡਿਕਲੇਅਰ ਕਰਾਂਗੇ ਅਚਨ ਵਿੱਚ ਮੌਜੂਦਾ ਉੱਥੇ ਆ ਕੋਈ ਗਲਬਾ ਨਹੀਂ ਕਾਰਵਾਈ ਜਿਹੜਾ ਰਜਿਸਟਰ ਤੇ ਸੀਗੀ ਉਹ ਵੀ ਸਾਡੇ ਸਾਹਮਣੇ ਲੈ ਕੇ ਗਿਆ ਵਾ ਦੁਬਾਰਾ ਰਜਿਸਟਰ ਮੰਗਾਇਆ ਗਿਆ ਜਿਹਦੇ ਤੇ ਉਹ ਕਾਰਵਾਈ ਪਾਈ ਗਈ ਆ ਲੇਕਿਨ ਬਾਅਦ ਵਿੱਚ ਪਤਾ ਲੱਗਾ ਵੀ ਉਹ ਬੰਦੇ ਨੇ ਆਪਣੇ ਆਪ ਸ਼ਟਾ ਲਾ ਕੇ ਤੇ ਦਾਖਲ ਹੋ ਗਿਆ ਤੇ ਹੁਣ ਪਤਾ ਲੱਗਾ ਵੀ ਉਹ ਘਰ ਵੀ ਆ ਗਿਆ ਵਾ ਸੀਸੀਟੀਵੀ ਕੈਮਰੇਜ ਲੱਗੇ ਕੋਈ ਗੱਲਬਾਤ ਇਹੋ ਜੀ ਕੋਈ ਰਿਪੋਰਟ ਸ਼ਹਿਰ ਨਹੀਂ ਜੀ ਉੱਥੇ ਨਹੀਂ ਸੀਗੇ ਹੈਗੇ ਉਹ ਵੀਡੀਓ ਮੌਕੇ ਤੇ ਬਣਾਈ ਤੁਸੀਂ ਉਹਦਾ ਜਦੋਂ ਰੌਣਾ ਸ਼ਹਿਰ ਬਣੀ ਹੋਵੇ ਜੀ ਮੈਨੂੰ ਇਸ ਚੀਜ਼ ਬਾਰੇ ਨਹੀਂ ਪਤਾ ਬਣੀ ਹੋਊਗੀ ਸ਼ਾਇਦ ਉੱਥੇ ਗੱਲ ਚੱਲਦੀ ਸੀ ਵੀ ਬਣੀ ਹੋਈ ਆ ਮੰਗ ਕੀ ਕਰਦੇ ਤੁਸੀਂ ਮੰਗ ਅਸੀਂ ਕਰਨੇ ਵੀ ਸਾਡਾ ਨਜਾਇਜ਼ ਪਰਚਾ ਵਾ ਰੱਦ ਕੀਤਾ ਜਾਵੇ ਕਿ ਜਿਨ੍ਹਾਂ ਨੇ ਨਜਾਇਜ਼ ਪਰਚਾ ਦਰਜ ਕੀਤਾ ਉਹਨਾਂ ਦੇ ਕਾਰਵਾਈ ਕੀਤੀ ਗਿਆ ਕਿੰਨੇ ਬੰਦੇ ਪਰਚਾ ਹੋਇਆ ਨਜਾਇਜ਼ ਚਾਰ ਬੰਦੇ ਚਾਰ ਬੰਦੇ ਇੱਕ ਬੰਦਾ ਵੇਖੋ ਬਾਹਰ ਉਹ ਇੱਕ ਸਕੂਲ ਦੇ ਵਿੱਚ ਟੀਚਰ ਆ ਉਹ ਉੱਥੇ ਵੀ ਆਣਗੇ ਉਹਨਾਂ ਦਾ ਨਾਮ ਵੀ ਵਿੱਚ ਦਰਜ ਕੀਤਾ ਗਿਆ ਇਹ ਸਾਰਾ ਜਿਹੜਾ ਆਪਣਾ ਸੁਸਾਇਟੀ ਦੀ ਚੋਣ ਦਾ ਪਿੰਡ ਕੰਗਜ ਰੌਲਾ ਪਿਆ ਕੋਈ ਪਰਚਾ ਪੁਲਿਸ ਵੱਲੋਂ ਦਰਜੇ ਕੀਤਾ ਗਿਆ ਕੀ ਮਾਮਲਾ ਕਦੇ ਸਬੰਧੀਰ ਰਿਪੋਰਟ ਲਾਇਆ ਨਾ ਕੱਲ ਪਿੰਡ ਕੰਗ ਦੀਆਂ ਸੁਸਾਇਟੀ ਦੀਆਂ ਇਲੈਕਸ਼ਨ ਸੀ ਉਹਦੇ ਚ ਇਹਨਾਂ ਦਾ ਆਪਸ ਵਿੱਚ ਰੌਲਾ ਪਿਆ ਇੱਕ ਦੂਜੇ ਨਾਲ ਲਗੜੇ ਝਗੜਿਆ ਤੇ ਉਹਦੇ ਚ ਮੁਕਦਮਾ ਦਾਜ ਹੋਇਆ ਕਿੰਨੇ ਬੰਦਿਆਂ ਨੇ ਸਰ ਮੁਕਦਮਾ ਦਰਜ ਕੀਤਾ ਚਾਰ ਬੰਦੇ ਬਾਈ ਨੇ ਵਾ ਤਿੰਨ ਚਾਰ ਅੰਸ਼ਤ ਨੇ ਕੀ ਝਗੜਾ ਕੀ ਹੋਇਆ ਕੀ ਰਿਪੋਰਟ ਆਈ ਆਪਣੀ ਜਿਹੜੀ ਡਾਕਟਰ ਰਿਪੋਰਟ ਕੀ ਆਈ ਕੀ ਕਾਰਵਾਈ ਕੀਤੀ ਗਈ ਡਾਕਟਰ ਰਿਪੋਰਟ ਸਰਪਸਟ ਲੱਗੀ ਉਹਦੇ ਸਰਪਸਟ ਤੁਮਕ 326 ਦਾ ਵਾਧਾ ਆ ਉਹਦੇ ਚ ਪੜਾ ਦਰਜ ਕੀਤਾ ਗਿਆ ਕਿੰਨੇ ਕਿੰਨੇ ਬੰਦੇ ਜਿਹੜੇ ਉਹਨਾਂ ਦੇ ਮੁਕੱਦਮਾ ਦਰਜ ਹੋਇਆ ਚਾਰ ਬੰਦੇ ਭਾਈ ਨੇਵਾ ਤਿੰਨ ਚਾਰ ਬੰਦੇ ਜਿਹੜੇ ਅਨੁਸਾਧ ਤੇ ਜਿਹੜੇ ਬਾਹਰ ਤਰ ਨਾਗਰੀਏ ਕਹਿੰਦੇ ਪੁਲਿਸ ਨੇ ਝੂਠਾ ਮੁਕੱਦਮਾ ਸਿਆਸੀ ਜਿਹੜੀ ਸ਼ਹਿ ਦੇ ਉੱਤੇ ਦਰਜ ਕੀਤਾ ਐਮਐਲਏ ਸਾਹਿਬ ਦਾ ਵਿੱਚ ਰੋਲ ਦੱਸਣ ਦਾ ਨਹੀਂ ਨਹੀਂ ਕੋਈ ਸ਼ਹਿਦ ਦਾ ਦਰਜ ਨਹੀਂ ਕੀਤਾ ਬਾਕੀ ਵੈਰੀਫਾਈ ਕਰ ਲਾਂਗੇ ਵੈਰੀਫਾਈ ਜੇ ਕੋਈ ਝੂਠਾ ਹੋ ਤੇ ਉਹਨੂੰ ਉਸ ਤਰਤੀਸ ਉਸ ਚਾਦੀ ਸਾਡੀ ਜੇ ਕੋਈ ਗਲਬਾਤ ਆਈ ਸਾਹਮਣੇ ਤੇ ਉਸ ਹਿਸਾਬ ਨਾਲ ਤਫਤੀਸ਼ ਮੋਲਡ ਕਰਾਂਗੇ ਐਮਐਲਏ ਸਾਹਿਬ ਦਾ ਕੋਈ ਰੋਲ ਵੀ ਨਹੀਂ ਕੋਈ ਵਿੱਚ ਸਿਆਸੀ ਦਵਾਦ ਨਹੀਂ ਨਹੀਂ ਕੋਈ ਸਿਆਸੀ ਦਵਾਦ ਨਹੀਂ ਕਰਦਾ ਧੰਨਵਾ